ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚ ਚੁੱਕੇ ਹਾਂ ਨਾਭਾ। ਨਾਭਾ ਹੁਣ ਨਹੀਂ ਪਹੁੰਚੇ, ਪਹੁੰਚੇ ਹੋਏ ਹਾਂ ਰਾਤ ਦੇ। ਸ਼ਨੀਵਾਰ ਦੀ ਰਾਤ ਇੰਦਰ ਦਾ ਸ਼ੂਟ ਖਤਮ ਕਰਕੇ ਅਸੀਂ ਨਾਭੇ ਰਾਤ ਨੂੰ 10 ਵਜੇ ਪਹੁੰਚੀਆਂ, ਮੈਂ ਔਰ ਮੇਰੇ ਨਾਲ ਸੁੱਖੀ ਪਟਾਲਵੀ। ਹਾਂ, ਬਹੁਤ ਸੋਹਣਾ ਲੱਗ ਰਹੀ ਆ ਬਲੈਕ ਔਰ ਵਾਈਟ ਦਾ ਤੁਸੀਂ।
Thank you.
ਬਹੁਤ ਸੋਹਣਾ ਲੱਗ ਰਿਹਾ, ਕੱਪੜੇ ਸੋਹਣੇ ਲੱਗ ਰਹੇ ਨੇ। ਸੋ ਅਸੀਂ ਰਾਤੀ ਨਹੀਂ, ਤੂੰ ਵੀ ਗੋਰੀ ਆ।
ਮੈਂ ਵੀ ਸੋਹਣੀ ਲੱਗ ਰਹੀ, ਮੈਂ ਵੀ
ਅੱਛਾ, ਅਸੀਂ ਇਸ ਰਾਤੀ ਪਹਿਲਾਂ ਤਾਂ ਇੰਦਰ ਦਾ ਸ਼ੂਟ ਖਤਮ ਕਰਕੇ ਕੱਲ ਸ਼ਾਮੀ ਮੈਂ ਸੁੱਖੀ ਦੇ ਘਰ ਗਈ, ਕਿਉਂਕਿ ਕੱਪੜੇ ਬਹੁਤ ਧੋਣ ਵਾਲੇ ਸੀ ਤੇ ਮਸ਼ੀਨ ਵਿੱਚ ਧੋਤੇ। ਉਸ ਤੋਂ ਬਾਅਦ ਰੋਟੀ ਪਾਣੀ ਬੈਂਗਣ ਦਾ ਭੜਥਾ ਇਹਨੇ ਬਣਾਇਆ ਤੇ ਮੈਂ ਖਾਦਾ। ਉਸ ਤੋਂ ਬਾਅਦ ਅਸੀਂ ਰੂਮ 'ਚ ਕੱਪੜੇ ਸੁੱਕਣੇ ਪਾ ਕੇ ਉਸ ਤੋਂ ਬਾਅਦ ਨਾਭੇ ਆਈਆਂ 10 ਵਜੇ, ਕਿਉਂਕਿ ਅੱਜ ਮੇਰਾ ਡਬਲ ਸ਼ੂਟ ਹੈ, ਇੱਕ ਜੱਗੀ ਟੀਵੀ ਤੇ ਤੇ ਇੱਕ ਇੱਥੇ ਨਾਭੇ। ਹੁਣ ਪਹਿਲਾਂ ਨਾਭੇ ਸ਼ੂਟ ਕਰਨਾ 3 ਵਜੇ ਤੱਕ, ਉਸ ਤੋਂ ਬਾਅਦ ਜਾਣਾ ਜੱਗੀ ਟੀਵੀ ਤੇ, ਕਿਉਂਕਿ ਜੱਗੀ ਦੇ ਇੱਕ ਤਾਂ ਬੇਟੇ ਦੇ ਲੋਹੜੀ ਦਾ ਫੰਕਸ਼ਨ ਹੈ, ਉਹ ਅਟੈਂਡ ਕਰਨਾ, ਤੇ ਦੂਜਾ ਲੋਹੜੀ ਦੇ ਫੰਕਸ਼ਨ ਵਿੱਚ ਹੀ ਮੇਰੇ ਬੇਟੇ ਦੇ ਵਿਆਹ ਦਾ ਸੀਨ ਦਿਖਾਉਣਾ। ਸੋ ਟੈਂਟ ਵੈਂਟ, ਹਲਵਾਈ ਹਲਵੂਈ ਸਾਰਾ ਕੁਝ ਲੱਗਾ ਹੋਇਆ ਆ। 3 ਵਜੇ ਤੋਂ ਬਾਅਦ ਜੱਗੀ ਟੀਵੀ ਤੇ ਜਾ ਕੇ ਲਾਵਾਂਗੇ ਰੌਣਕਾਂ। ਸੋ ਮੈਂ ਇੱਥੋਂ 3 ਵਜੇ ਫ੍ਰੀ ਹੋ ਕੇ ਚੱਲ ਜਾਣਾ, ਮੇਰਾ ਡਬਲ ਅੱਜ ਸ਼ਿਫਟ ਵਿੱਚ ਕਰਾਂਗੇ ਸ਼ੂਟ। ਸੋ ਬਣੇ ਰਹੋ ਬਲੌਗ ਦੇ ਨਾਲ। ਹੁਣ ਮੈਂ ਰੈਡੀ ਹੋ ਜਾਵਾਂ ਤੇ ਵਾਲ ਹੈਗੇ ਆ ਧੋਤੇ ਤੇ ਐਤਵਾਰ ਸੀ ਅੱਜ, ਮੈਂ ਕਿਹਾ ਚੱਲ ਵਾਲ ਧੋ ਲੈਂਦੇ, ਹਫਤਾ ਹੋਇਆ ਧੋਤੇ ਨਹੀਂ ਸੀ। ਤੇ ਹੁਣ ਰੈਡੀ ਹੋ ਜਾਈਏ। ਸੋ ਰੈਡੀ ਹੋਣ ਤੋਂ ਬਾਅਦ
अब करते हैं ਮੇਕਅਪ ਇਨਕਾ। ਵੈਸੇ ਇਹਨਾਂ ਨੂੰ ਮੇਕਅਪ ਦੀ ਲੋੜ ਹੈ ਕੋਈ ਨਹੀਂ, ਪਰ ਮੈਂ ਥੋੜਾ ਜਿਹਾ ਕਰ ਦਿੰਦੀ ਹਾਂ।
Touch up, touch up, touch up. So touch up ਕਰਵਾ ਲਈਏ, ਮੇਕਅਪ ਕਰਵਾ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਹੁਣ ਤੁਸੀਂ ਮੇਰਾ ਅਸਲੀ ਰੂਪ ਦੇਖ ਲਿਆ, ਮੈਂ ਕਿਵੇਂ ਦੀ ਲੱਗਦੀ ਹਾਂ। ਸੋ ਮੇਕਅਪ ਤੋਂ ਬਾਅਦ ਵੀ ਦੱਸਿਓ। Thank you so much, ਬਣੇ ਰਹੋ ਬਲੌਗ ਦੇ ਨਾਲ। ਬਾਏ।
ਦੇਖੀ ਉੱਪਰ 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 ਉੱਪਰ।
ਅੱਜ ਰੀਲ ਬਣਾਉਣੀ ਆ।
ਇਹਨੂੰ ਤੁਸੀਂ ਨਹੁੰ ਨਾਲ ਐਵੇਂ ਐਵੇਂ ਪੱਟ ਦੋ।
ਨਾ, ਨਹੀਂ ਪੱਟ ਹੁੰਦਾ।
ਪੱਟਿਆ ਜਾਊਗਾ, ਮੈਨੂੰ ਪਤਾ ਹੈ ਉਹੀ ਚੀਜ਼ ਆ। ਗੱਲ ਮੈਂ ਕਿਹਾ ਪੱਟਾਂ।
ਨਹੀਂ। ਲਓ ਜੀ, ਥੋੜੀ ਬਹੁਤੀ ਰੈਡੀ ਹੋ ਗਈ ਆ ਤੇ ਬਾਕੀ ਹੁਣ ਬਾਕੀ ਹੈ ਰੈਡੀ। ਗਰਮੀ ਬਹੁਤ ਆ, ਖੁਸ਼ਕੀ ਬਹੁਤ ਆ, ਗਰਮੀ ਬਹੁਤ ਆ।
ਮੈਂ ਮੋਇਸਚਰਾਈਜ਼ਰ ਕਿੰਨਾ ਲਾਇਆ? ਉਹ ਗੋਲਡ ਦਾ ਹੈ ਨਾ, ਗੋਲਡ ਵਾਲਾ ਜ਼ਿਆਦਾ ਖੁਸ਼ਕੀ ਕਰਦਾ ਹੈ। ਆਪਾਂ ਰਾਤ ਫੇਸ਼ੀਅਲ ਵੀ ਲੈ ਕੇ ਆਏ ਸੀ ਚੱਕ ਕੇ।
ਚੇਤਾ ਹੀ ਨਹੀਂ ਕਰਨ ਦਾ, ਥੱਕੇ ਤਾਂ ਪਏ ਸੀ ਰਾਤ 10 ਵਜੇ। 10 ਤਾਂ ਆਪਾਂ ਨੂੰ ਵੱਜ ਗਿਆ ਇੱਥੇ ਪਹੁੰਚਦਿਆਂ ਨੂੰ, ਫਿਰ ਘੰਟਾ ਆਪਾਂ ਸਰ ਤੇ ਮੈਡਮ ਦੇ ਕੋਲ ਬੈਠੇ।
ਉਹ ਤਾਂ ਮੈਨੂੰ ਲੱਗਦਾ ਜੇ ਮੈਂ ਨਾ ਉੱਠ ਕੇ ਆਉਂਦੀ, ਹਜੇ ਹੋਰ ਬੈਠੇ
ਬੈਠੇ ਰਹਿਣਾ ਸੀ ਜੇ ਤੂੰ ਨਾ ਉੱਠ ਕੇ ਆਉਂਦੀ। ਨਹੀਂ, ਵੈਸੇ ਮੈਨੂੰ ਨੀਂਦ ਆਈ ਹੋਈ ਸੀ, ਮੈਂ ਵੀ ਤੜਕੇ 3:40 ਦੀ ਚੱਲੀ ਹੋਈ ਸੀ।
ਉਹਨੇ ਮੈਨੂੰ ਫੇਸਬੁੱਕ ਤੇ ਕੀਤਾ ਸੀਗਾ ਕਮੈਂਟ, ਵੈਰੀ ਨਾਈਸ, ਦਮਨ ਨੇ। ਦਮਨ ਨੇ ਉਹਦੇ ਤੇ।
ਉਹਦੀ ਆਈਡੀ ਹੈਗੀ ਜੌਲ ਜੂਲ ਕਰਕੇ ਕੁਛ। ਹਾਂਜੀ ਦੋਸਤੋ, ਹੋ ਗਏ ਆ ਰੈਡੀ, ਲੱਗੇ ਆ ਕਰਨ ਸ਼ੂਟ। ਸੋ ਮੇਰੇ ਪਿੱਛੇ ਪਰਮਜੀਤ ਭੈਣ ਜੀ ਬਣਾ ਰਹੀ ਆ ਖਾਣਾ, ਪਰੌਂਠੇ। ਦੇਖੋ, ਕਹਿੰਦੇ ਹੁੰਦੇ ਪੇਟ ਪੂਜਾ ਪਹਿਲਾਂ, ਫਿਰ ਕੰਮ ਦੂਜਾ। ਸੋ ਪੇਟ ਪੂਜਾ ਵਾਸਤੇ ਸਾਡੇ ਲਈ ਬਣ ਰਹੇ ਨੇ ਪਰੌਂਠੇ। ਭੈਣ ਜੀ ਪਰਮਜੀਤ ਬਣਾ ਰਹੇ ਆ। ਦੁਪਹਿਰ ਦਾ ਖਾਣਾ ਵੀ ਇਹੀ ਬਣਾਉਂਦੇ ਆ। ਤੇ ਪਰਮਜੀਤ ਭੈਣ ਜੀ ਜਿਹੜੇ ਇਸ ਘਰ ਦੇ ਮਾਲਕ ਨੇ, ਉਹਨਾਂ ਨੇ ਸਾਨੂੰ ਚਾਹ ਦੀ ਪਿਆਲੀ ਪਿਆਲੀ ਬਣਾ ਕੇ ਪਿਆਤੀ ਆ, ਵਧੀਆ ਵਧੀਆ ਅਦਰਕ ਵਾਲੀ ਚਾਹ, ਲੌਂਗ ਇਲਾਇਚੀਆਂ ਪਾ ਕੇ। ਸੋ ਹੁਣ ਪਰੌਂਠੇ ਖਾਵਾਂਗੇ। ਉਦੋਂ ਤੱਕ, ਜਦੋਂ ਤੱਕ ਪਰੌਂਠੇ ਬਣਦੇ ਆ, ਉਦੋਂ ਤੱਕ ਕੱਢਾਂਗੇ ਥੋੜ੍ਹਾ ਜਿਹਾ ਕੰਮ, ਸੀਨ ਕਰਾਂਗੇ, ਕਿਉਂਕਿ ਅੱਜ ਕਾਹਲੀ ਆ, ਸ਼ਾਮ ਨੂੰ ਜੱਗੀ ਟੀਵੀ ਦੇ ਫੰਕਸ਼ਨ ਤੇ ਤੇ ਸ਼ੂਟ ਤੇ ਜਾਣਾ। ਅੱਜ ਡਬਲ ਸ਼ੂਟ ਹੈ, ਇਸ ਕਰਕੇ ਅੱਜ ਅਸੀਂ ਇੱਥੋਂ ਮੈਂ 3 ਵਜੇ ਆਊਟ ਹੋ ਜਾਣਾ ਮਿਊਜ਼ਿਕ ਹੱਟ ਟੀਵੀ ਤੋਂ। ਸੋ ਦੱਸਿਓ ਲੁੱਕ ਕਿਵੇਂ ਦੀ ਲੱਗ ਰਹੀ ਆ? ਹੋ ਗਈ ਆ ਮੈਂ ਰੈਡੀ। ਬਾਕੀ ਆਰਟਿਸਟ ਕੋਈ ਨਹੀਂ ਆਏ, ਮੈਂ ਔਰ ਦਰਸ਼ਨ, ਡੀਓਪੀ ਦਰਸ਼ਨ ਆਇਆ ਹੋਇਆ, ਆਰਟਿਸਟ Kuldeep Dosanjh ਆਈ ਹੋਈ ਆ, ਮੇਕਅਪ ਆਰਟਿਸਟ ਸੁੱਖੀ ਆਈ ਹੋਈ ਆ। ਉਸ ਤੋਂ ਇਲਾਵਾ ਕੋਈ ਨਹੀਂ ਆਇਆ। 9 ਵੱਜ ਚੁੱਕੇ ਨੇ, 8:30, 8, 9, 8:30 ਹੋ ਚੁੱਕੇ ਨੇ। ਸੋ ਕੋਈ ਨਹੀਂ ਆਇਆ। ਦੇਖਦੇ ਹਾਂ ਕਿਹੜਾ ਕਿਹੜਾ ਹੋਰ ਕਲਾਕਾਰ ਆਉਂਦਾ ਤੇ ਮੈਂ ਤੁਹਾਡੀ ਕਰਵਾਉਂਗੀ ਮੁਲਾਕਾਤ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਬਾਏ। DOP and Sukhi Batalvi makeup artist ਆ ਰਹੇ ਨੇ।
ਕੀ ਦੇਖੀ ਜਾਂਦੀ ਆ?
ਸੀਨ ਸ਼ੁਰੂ ਹੋਣ ਲੱਗਾ ਸਰ। ਉਹ ਮੇਰਾ ਸੀਨ ਫੋਨ ਦਾ ਹੈ, ਇਸ ਕਰਕੇ ਮੈਂ ਕਿਹਾ ਚਲੋ ਮੈਂ ਫੋਨ ਦੇ ਵਿੱਚ ਖੁੱਭ ਜਾਂਦੀ ਹਾਂ, ਬਲੌਗ ਬਣਾ ਲੈਂਦੀ ਉਦੋਂ ਤੱਕ।
ਬਸ ਫਿਰ ਤਾਂ ਠੀਕ ਹੈ ਜੀ, ਹੋ ਜੂਗੀ ਜੀ, ਫਿਰ ਤਾਂ ਮੈਂ ਵੇਟ ਕਰ ਲੈਂਦਾ।
ਕੋਈ ਮੌਕਾ ਛੱਡਣਾ ਨਹੀਂ ਬਲੌਗ ਬਣਾਉਣ ਦਾ।
ਅੱਛਾ, ਚੱਲ ਰਿਹਾ?
ਹਾਂ, ਠੀਕ ਹੈ, ਠੀਕ ਹੈ।
ਸਰ, ਚੱਲ ਰਿਹਾ।
ਵੇਟ ਕਰ ਲੈਂਦੇ।
ਫਿਲਮ ਦਾ ਪਹਿਲਾ ਸੀਨ ਤੇ ਪਹਿਲੇ 'ਚ ਹੀ ਚੌੜਬਾਜੀ ਹੋਣ ਲੱਗ ਪਈ। ਅੱਛਾ, ਦੇਖ ਲਓ, ਰਜਾਈ ਵਿੱਚ ਬੈਠਿਆਂ ਦਾ ਸੀਨ ਆ ਸਾਡਾ। ਸਿਆਲ ਹੈਗਾ ਆ ਭਾਈ, ਦੇਖੋ ਠੰਡ ਬਹੁਤ ਹੈ, ਠੰਡ ਤੋਂ ਬਚਾਅ ਰੱਖਣਾ ਚਾਹੀਦਾ। ਸਰ ਹੁਣੀ ਸੀਨ ਵੀ ਉਸ ਹਿਸਾਬ ਨਾਲ ਹੀ ਲਿਖੇ ਆ। ਸਰ, ਅੱਜ ਮੇਰਾ ਸਿਰਫ ਬੈੱਡ ਤੇ ਬੈਠਿਆਂ ਦਾ ਸੀਨ ਲਿਖਿਆ ਹੋਣਾ ਤੁਸੀਂ, ਜਾਂ ਮੇਰੀ ਸੀਨ 'ਚ ਲੱਤ ਲੁੱਤ ਤੋੜ ਦਿਆ ਕਰੋ।
ਚਲ ਠੀਕ ਹੈ, ਫਿਰ ਲੱਤ ਤੋੜੇ ਤੇ ਬੈਠੀ ਰਹਿੰਦੀ ਆ।
ਦਰਸ਼ਨ, ਕਰੀਏ ਫਿਰ ਸੀਨ ਸ਼ੁਰੂ?
ਹਾਂਜੀ, ਨਹੀਂ ਜੀ, ਤੁਸੀਂ ਤਾਂ ਆਪਦਾ ਹੀਲਾ ਦੱਸਤਾ ਜੀ, ਫਿਰ ਮੇਰਾ ਵੀ ਹੀਲਾ ਦੱਸ ਦਿਓ।
ਹੈ ਜੀ।
ਮੇਰੀ ਤਾਂ ਲੱਤ ਟੁੱਟ ਗਈ। ਚੱਲ ਫੇਰ ਹੁਣ
ਮਹਾਰਾਜ ਸਲਾਮਤ ਰੱਖੇ ਜੀ, ਆਪਾਂ ਠੰਡ ਤਾਂ 2 ਦਿਨਾਂ ਚ ਨਿਕਲ ਜਾਣੀ ਹੈ ਜੀ, ਭੱਜ ਭੱਜ ਕੇ ਸੀਨ ਕਰੀਏ ਆਪਾਂ।
ਚਲੋ ਠੀਕ ਹੈ ਜੀ, ਓਕੇ। ਮੈਂ ਕਿਹਾ ਸੀ ਬਾਕੀ ਆਰਟਿਸਟਾਂ ਨੂੰ ਮਿਲਾਉਂਗੀ, ਸੋ ਦੇਖ ਲਓ, ਅਸੀਂ ਰਾਤ ਦੇ ਆਏ, ਰੋਟੀ ਨਹੀਂ ਖਾਧੀ, ਆਉਂਦੇ ਹੁਣ ਰੋਟੀ ਖਾ ਲਓ।
ਇਹ ਅਸਲ 'ਚ ਰੌਲਾ ਪਤਾ ਕੀ ਹੈ ਜੀ? ਹਾਂ। ਜਦੋਂ ਬੰਦਾ ਸਫ਼ਰ ਕਰਕੇ ਆਉਂਦਾ ਨਾ, ਭੁੱਖ ਲੱਗਦੀ ਹੈ ਜੀ।
ਅੱਛਾ, ਭੁੱਖ ਲੱਗਦੀ ਹੈ।
ਆਪਣਾ ਸਫ਼ਰ ਘੱਟ ਹੋਇਆ ਜੀ।
ਠੀਕ ਹੈ। ਗੁਰੂ ਜੀ ਨਮਸਕਾਰ। ਜੱਸ ਮਾਨਸਾ।
ਤੁਹਾਨੂੰ ਪਤਾ ਹੀ।
ਹੈਲੋ, ਸਤਿ ਸ਼੍ਰੀ ਅਕਾਲ, ਠੀਕ ਹੋ? ਪਰੌਂਠੇ ਸਵਾਦ ਹੈ? ਹਰਵੀਰ ਸਰ ਲੱਗੇ ਆ ਹੁਣ ਪ੍ਰਸ਼ਾਦਾ ਛਕਣ। ਸੁੱਖੀ ਪਟਾਲਵੀ।
ਮੈਮ, ਤੁਹਾਨੂੰ ਪਤਾ ਹੀ ਵੀ ਆਪਣੇ ਤਿੰਨਾਂ ਚੋਂ ਸੁੱਖੀ ਨੂੰ ਪਹਿਲਾਂ ਭੁੱਖ ਕਿਉਂ ਲੱਗੀ ਜੀ?
ਕਿਉਂ?
ਇਹਨੇ ਨਹਾਉਣ ਤੇ ਬਹੁਤ ਟਾਈਮ ਲਾਇਆ ਜੀ।
ਸਾਰੇ 3 ਮਿੰਟ ਵਿੱਚ ਓਨਲੀ ਨਹਾ ਕੇ ਬਾਹਰ ਆ ਗਈ। ਮੇਰੇ ਵਾਂਗੂ ਕੰਧਾਂ ਤੇ ਪਾਣੀ ਮਾਰ ਕੇ ਆ ਗਈ।
ਮੈਨੂੰ ਤਾਂ ਇਹ ਸੀਰੀਅਸਲੀ ਵੀ ਮੈਂ ਕਹਿੰਦਾ ਹੋ ਗਿਆ ਚਲਾ।
ਇਹ 3 ਮਿੰਟ ਚ ਨਹਾ ਕੇ ਬਾਹਰ ਆ ਗਈ। ਚਲੋ ਜੀ। ਮੁੰਡਾ ਵਾਕਈ ਸੋਹਣਾ ਸੁਨੱਖਾ ਹੈ।
ਅੱਛਾ ਜੀ। ਇਹ ਮਤਲਬ ਕੁੜੀ ਨਹੀਂ ਸੋਹਣੀ ਸੁਨੱਖੀ ਹੈਗੀ ਜੀ?
ਕੁੜੀ ਵੀ ਸੋਹਣੀ ਸੁਨੱਖੀ ਆ।
ਇੱਕ ਗੱਲ ਹੈਗੀ ਹੈ, ਦੇਖਿਓ ਮੈਮ, ਜਿਵੇਂ ਕਹਿੰਦੇ ਹੁੰਦੇ ਨਾ ਜੀ, ਮੰਨ ਲਓ ਜਦੋਂ ਪਹਿਲਾਂ ਮੈਂ ਸਿਲਾਈ ਵਾਲਾ ਕੰਮ ਕਰਦਾ ਸੀ, ਉਹ ਕਹਿੰਦਾ ਯਾਰ ਤੁਸੀਂ ਆਪਦੇ ਕੱਪੜੇ ਨਹੀਂ ਸੀਂਦੇ ਹੈਗੇ ਨਾ, ਜਿਵੇਂ ਕਹਿੰਦੇ ਮੋਚੀ ਆਪਦੀ ਜੁੱਤੀ ਨਹੀਂ ਗੰਢਦਾ ਹੈਗਾ, ਇਹੀ ਕੰਮ ਇਹਨਾਂ ਦਾ ਜੀ। ਇਹ ਦੇਖ ਲਓ, ਆਪਦੇ ਮੇਕਅਪ ਨਹੀਂ ਕਰਦੇ ਜੀ, ਤੁਹਾਨੂੰ ਸਾਰਿਆਂ ਨੂੰ ਸੋਹਣੇ ਸੋਹਣੇ ਬਣਾ ਦਿੰਦੇ ਆ ਜੀ ਇਹ।
ਮੈਂ ਉਹੀ, ਮੈਂ ਤਾਂ ਦਿਖਾਤਾ ਸਾਰਿਆਂ ਨੂੰ ਆਪਣਾ ਫੇਸ। ਸੋ
ਆਪਣੇ ਪਿੱਛੇ ਜੀ ਮੇਨ
ਸਾਡੇ ਮੇਨ ਸਭ ਤੋਂ ਸੋਹਣੇ ਸੁਨੱਖੇ ਮੁੰਡੇ ਪਿੱਛੋਂ।
ਸੁੱਖੀ ਨਾ ਮੇਰਾ ਕਦੇ ਮੇਕਅਪ ਨਹੀਂ ਕਰਦੀ, ਪਰ ਮੈਂ ਫਿਰ ਵੀ ਸਭ ਤੋਂ ਸੋਹਣਾ।
ਇਹ ਨਾ ਸਰ, ਉਹਦਾ ਚਲੋ ਪਤਾ ਕੀ ਹੈ ਸਰ, ਹੁਣ ਤੁਸੀਂ ਆ ਗਏ ਜੀ, ਹੁਣ ਆਪਾਂ ਦੋ ਹੋ ਗਏ ਜੀ, ਹੁਣ ਮੈਂ ਦੱਸਦਾ ਜੀ, ਇਹਨਾਂ ਨੂੰ ਐਂ ਹੁੰਦਾ ਜੀ, ਇਹ ਆਪਦੀ ਕਮਿਊਨਿਟੀ ਦੀ ਉਹ ਕਰਦੇ ਨੇ ਵੀ ਇਹਨਾਂ ਨੇ ਸੋਹਣੀਆਂ ਰਹਿਣਾ, ਆਪਾਂ ਤਾਂ ਜੇ ਸੋਹਣੇ ਬਣ ਗਏ ਚੜ੍ਹਾਈ ਹੋ ਗਈ।
ਇਹ ਗੱਲ ਵਾਕਈ ਨੋਟ ਮੈਂ ਕੀਤੀ, ਇਹ ਗੱਲ ਮੈਂ ਵਾਕਈ ਨੋਟ ਕੀਤੀ ਆ।
ਘੰਟਾ ਲਾਉਣੀ ਆ, ਜੇ ਬੰਦਾ ਕਰਾਉਣ ਲੱਗ ਜੇ 5 ਮਿੰਟ ਚ ਐਂ ਜੇ ਕਰਕੇ।
ਨਾ ਸਰ, ਮੈਂ ਗਿਆ ਸਵੇਰੇ ਜੀ, ਮੈਨੂੰ ਪਤਾ ਕੀਤਾ ਜੀ, ਇਹਨਾਂ ਵਾਰੀ ਤਾਂ ਜਦੋਂ ਮੈਮ ਨੂੰ ਮੇਕਅਪ ਕਰਦੇ ਨੇ, ਐਡੇ ਐਡੇ ਕੁ ਡੱਬੇ ਹੁੰਦੇ ਨੇ ਵੀਰੋ, ਉਹ ਚ ਨਾ ਐਂ ਕੱਢ ਕੱਢ ਕੇ ਐਂ ਮਾੜਾ ਮਾੜਾ ਲਾਊਗੀ। ਮੈਂ ਗਿਆ ਤੜਕੇ ਉਹ ਕਿਲੋ ਵਾਲਾ ਦੇਤਾ ਚੱਕ ਕੇ ਐਡਾ।
ਹੋਰ ਸਰ, ਅੱਜ ਵਧੀਆ ਸਟੋਰੀਆਂ ਜਿਹੜੀਆਂ ਕਰਨੀਆਂ ਆਪਾਂ।
ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ ਜੀ।
ਤੇ ਚੱਲ ਬਸ ਹੁਣ ਸ਼ੁਰੂ ਕਰਦੇ ਹਾਂ ਹੁਣ।
ਚਲੋ, ਆਪਣੇ ਸੀਨ ਹੀ ਆ।
ਹਾਂ, ਆਪਣਾ ਦੋਵਾਂ ਦਾ ਸੀਨ ਆ ਪਹਿਲਾਂ।
ਚਲੋ ਜੀ, ਮੈਂ ਹੁਣ ਸੋਹਣੇ ਸੋਹਣੇ ਮੁੰਡੇ ਨਾਲ ਸੀਨ ਕਰ ਲਵਾਂ। ਦਰਸ਼ਨ, ਸੋਹਣੇ ਮੁੰਡੇ ਨਾਲ ਸੀਨ, ਹੁਣ ਮੇਰਾ ਸੋਹਣਾ ਬਣਾ ਦੀਂ।
ਨਹੀਂ, ਤੁਸੀਂ ਵੈਸੇ ਹੀ ਬਹੁਤ ਸੋਹਣੇ ਹੋ ਜੀ, ਉਹ ਤਾਂ ਮਜ਼ਾਕ ਦੀ ਗੱਲ ਹੈ ਜੀ।
ਉਹ ਨਹੀਂ, ਮੈਂ ਸੋਹਣੀ ਆ, ਮੈਂ ਤਾਂ ਸੋਹਣੇ ਮੁੰਡੇ ਦੀ ਤਾਰੀਫ ਕਰ ਰਹੀ ਹਾਂ।
ਤੁਹਾਡੇ ਕੰਮ ਵੀ ਸੋਹਣੇ ਨੇ ਤੇ ਸਰ ਤਾਂ ਸੋਹਣੇ ਹੈ ਹੀ ਨੇ।
ਠੀਕ ਹੈ ਜੀ, ਓਕੇ, ਕਰੀਏ ਫਿਰ ਸੀਨ।
ਹਾਂਜੀ।
ਭੈਣ ਜੀ, ਚਾਹ ਬਹੁਤ ਸਵਾਦ। ਭੈਣ ਜੀ, ਚਾਹ ਬਹੁਤ ਸਵਾਦ।
ਸਵਾਦ ਆ ਚਾਹ ਫਿਰ।
ਦੇਖਿਆ ਔਨ ਕੈਮਰਾ, ਇਹਨੂੰ ਕਹਿੰਦੇ ਕਲਾਕਾਰੀ।
ਚਾਹ ਸਵਾਦ ਆ ਫਿਰ।
ਸਵਾਦ ਹੈ। ਇਹ ਮੇਰੀ ਚਾਹ ਦਾ ਤੇ ਤੁਹਾਡੀ ਚਾਹ ਦਾ ਰੰਗ ਕਾਹਦੇ ਬਦਲਵਾਂ ਆ?
ਬਸ ਤੇਰਾ ਤੇਰੇ ਵਰਗਾ, ਮੇਰਾ ਮੇਰੇ ਵਰਗਾ।
ਅੱਜ ਵੀ ਮੇਰੇ ਵਰਗੀ ਬਣਾ ਦੇ ਚਾਹ।
ਇਹ ਚਾਹ ਦੇਖੋ ਜੀ।
ਮਾੜਾ ਮੋਟਾ।
ਇਹ ਵੀ ਫਰਕ ਹੈ, ਦੇਖ ਲਓ। ਇਹ ਬੰਦਾ ਕਾਲਾ, ਚਾਹ ਵੀ ਕਾਲੀ।
ਹੋਰ ਯਾਰ।
ਇੱਧਰ ਨੂੰ ਕਰਿਓ, ਇਹ ਬੰਦਾ ਚਿੱਟਾ ਤੇ ਚਾਹ ਵੀ ਚਿੱਟੀ।
ਇੰਨੇ ਕਸਮ ਚ ਚਾਹ ਬਣਾ ਦੇ ਇਕੱਠੇ, ਬਾਹਲੀ ਮਾੜੀ ਗੱਲ ਹੈ ਯਾਰ।
ਇਹ ਸਰ ਅਸੀਂ ਨਹੀਂ
ਚਾਹ ਤਾਂ ਗੋਰੀ ਬਣਾ ਦਿਆ ਕਰੋ।
ਤੂੰ ਧੱਕੇ ਨਾਲ ਚਾਹ ਪੱਤੀ ਵੱਧ ਪਵਾਤੀ।
ਚਾਹ ਪੱਤੀ ਵੱਧ ਪਵਾਤੀ। ਚਲੋ ਕੋਈ ਨਾ ਕੋਈ ਤਾਂ ਬਹਾਨਾ ਬਹਾਨਾ ਲਾਉਣਾ ਹੀ ਆ ਹੁਣ ਤੁਸੀਂ।
ਹੁਣ ਕੁੱਟ ਖਾਣੀ ਆ ਮੈਂ ਤਾਂ, ਤੂੰ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ।
ਨਹੀਂ, ਨਹੀਂ, ਨਹੀਂ।
ਬੇਇੱਜ਼ਤੀ ਖਰਾਬ ਨਹੀਂ ਕਰਨੀ।
ਠੀਕ ਹੈ ਭੈਣ ਜੀ, ਨਹੀਂ ਵਾਕਿਆ ਸੌਰੀ, ਜਸਟ ਫਨ।
ਉਹ ਤਾਂ ਹੱਸਦੇ ਆ, ਮਜ਼ਾਕ ਕਰਦੇ ਆ।
ਅੱਜ ਮੇਰੀ ਸੱਸ ਬਣੀ ਆ।
ਹਾਂ।
ਸੱਚੀ ਫਨ ਹੈ ਜੀ?
ਹਾਂ, ਸੱਚੀ।
ਫਿਰ ਤਾਂ ਠੀਕ ਹੈ।
ਪਰ ਤੁਸੀਂ ਤਾਂ ਅੱਜ ਬਹੁਤ ਸੋਹਣੇ ਲੱਗ ਰਹੇ ਹੋ। ਤੁਹਾਨੂੰ ਤਾਂ ਮੈਂ ਆਫ ਕੈਮਰਾ ਹੀ ਕਹਿ ਦਿੱਤਾ ਸੀ।
ਵਧੀਆ, ਫਿਰ ਤਾਂ ਠੀਕ ਹੈ ਜੀ।
Just fun on social media.
Gill ਵਰਗਾ ਨਹੀਂ ਲੱਗਦੇ?
ਹੈਂ?
ਜਗਤਾਰ ਗਿੱਲ ਵਰਗਾ।
ਨਹੀਂ, ਜਗਤਾਰ ਗਿੱਲ।
ਉਹਨਾਂ ਵਰਗੇ ਲੱਗਦੇ ਨੇ ਭਾਜੀ।
ਲਓ ਜੀ, ਸਾਡਾ ਆਸਕਰ ਦੇਖੋ ਕਿੱਥੇ ਬੈਠਾ। ਆਸਕਰ।
ਕਹਿੰਦਾ ਨਾ ਮੇਰਾ ਚਾਹ ਦਾ ਨਾਂ
ਸਭ ਭਾਲਦੇ ਸੀ।
ਆ ਗਿਆ ਲੈ।
ਬੁਲਾਓ ਮੈਨੂੰ।
ਕੀ ਸੁੱਖੀ ਆਉਣ ਲੱਗੀ ਆ। ਸੁੱਖੀ।
ਸੁੱਖ ਨਹੀਂ ਲੱਗਦੀ।
ਇਹ ਮੇਰਾ ਟਰੈਕ ਸੂਟ ਚੱਕ ਲਿਆ, ਗਿੱਲਾ ਆ।
ਚੱਲ ਬੱਲੇ, ਚੱਕ ਚੱਕ ਬੈਗ।
ਸਰ, ਅਗਲਾ ਸੀਨ ਕਿਹੜਾ ਹੈ?
ਸਰ ਜੀ, ਕੱਪੜੇ ਧੋਣ ਵਾਲੀ ਬਣਾ ਲਓ ਜੀ, ਜਾਂ ਕੱਪੜੇ ਸੁਕਾਉਣ ਵਾਲਾ ਬਣਾ ਲਓ। ਇਹ ਰਾਤ ਦੇ ਵੀ ਤਾਂ ਕੰਮ ਕਰੀ ਜਾਂਦੇ ਨੇ।
ਟਰੈਕ ਸੂਟ ਪਾ ਕੇ ਵੀ ਜਾਣਾ ਸ਼ਾਮ ਨੂੰ।
ਰਾਤ ਆ ਕਿ ਸਵੇਰੇ ਵੀਰੇ?
ਇਹ ਤਾਂ ਰਾਤ ਹੀ ਆ ਗਿਆ ਸੀ। ਦਰਸ਼ਨ ਐਂਡ ਪਾਰਟੀ ਤਾਂ ਰਾਤ ਦੀ ਪਹੁੰਚੀ ਹੋਈ ਸੀ।
ਪਤਾ ਕੀ ਹੈ ਜੀ, ਬਾਅਦ ਚ ਨਾ ਜੀ ਆਉਣੀ ਸੀ ਉਹ ਕਿਹੜੀ ਮੋਦੀ ਨੇ ਬਣਾਈ ਹੈ ਜੀ ਬੁਲਟ ਟ੍ਰੇਨ, ਠੀਕ ਹੈ ਜੀ, ਪਰ ਉਹ ਪੈਸੇਂਜਰ ਤੋਂ ਵੀ ਸਲੋ ਚੱਲੀ ਰਾਤ ਜੀ।
ਅੱਛਾ।
ਹੋਰ ਜੀ, ਉਹ 5 ਵਜੇ ਦੀ ਉੱਥੋਂ ਚੱਲੀ ਹੋਈ ਜੀ ਲੁਧਿਆਣਾ ਤੋਂ, ਪਟਿਆਲੇ ਤੋਂ ਜੀ, 10:30 ਵਜੇ ਪਹੁੰਚੀ।
ਕੱਪੜੇ ਕੁਪੜੇ ਧੋਣ ਲੱਗ
ਗਲਤੀ ਇਹਨਾਂ ਦੀ, ਮੈਨੂੰ ਦੱਸ ਦੇ।
ਇਹ ਕਹਿੰਦੇ ਅਸੀਂ ਛੱਡ ਜਾਣਾ ਸੀ ਰਾਤੀ।
20 ਮਿੰਟ ਲੱਗਦੇ ਸੀ ਮੇਰਾ ਹੁਣ।
ਸੁੱਖੀ, ਟਰੈਕ ਸੂਟ ਮੇਰਾ ਲੈ ਆ। ਹਾਂਜੀ ਦੋਸਤੋ, ਸ਼ੂਟ ਕਰਨ ਆਏ ਹੋਏ ਆ ਮਿਊਜ਼ਿਕ ਹੱਟ ਟੀਵੀ ਤੇ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ। ਪਰ ਅਸੀਂ ਇਕੱਲਾ ਸ਼ੂਟ ਨਹੀਂ ਕਰਦੇ, ਸ਼ੂਟ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਕਰਦੇ, ਕਿਉਂਕਿ ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਹੈ। ਮੈਂ ਲੱਗੀ ਹਾਂ ਗਾਜਰਾਂ ਮਟਰ ਬਣਾਉਣ ਤੇ ਬਲਜਿੰਦਰ ਮੈਡਮ ਮੇਰੀ ਕਰਨ ਲੱਗੇ ਆ ਹੈਲਪ। ਅਦਰਕ ਤੇ ਮਿਰਚਾਂ ਕੱਟ ਰਹੇ ਆ ਤੇ ਮੈਂ ਤੇਲ ਪਾ ਤਾ ਕੜਾਹੀ 'ਚ, ਹੁਣ ਮੈਂ ਤੜਕਾ ਲੱਗੀ ਹਾਂ ਕਰਨ। ਸੋ ਮੈਨੂੰ ਨਾ ਗਾਜਰਾਂ ਮਟਰਾਂ ਦੀ ਸਬਜ਼ੀ ਬਹੁਤ ਟੇਸਟੀ ਬਣਾਉਣੀ ਆਉਂਦੀ ਆ, ਗਾਜਰਾਂ ਮਟਰ ਵੀ ਤੇ ਆਲੂ ਗੋਭੀ ਵੀ। ਦੀਦੀ, ਮੈਂ ਕੁਕਿੰਗ ਬਹੁਤ ਵਧੀਆ ਕਰਦੀ ਹਾਂ। ਤੁਸੀਂ ਮੇਰੇ ਅੱਜ ਹੱਥਾਂ ਦੀ ਸਬਜ਼ੀ ਖਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਊਗੀ।
ਮੈਡਮ, ਇੱਕ ਆਹ ਮੈਸੇਜ ਵੀ ਦਿਓ ਕੁੜੀਆਂ ਨੂੰ।
ਹਾਂ।
ਜਿਹੜੀਆਂ ਦੋ ਫਿਲਮਾਂ ਕਰਕੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਂਦੀਆਂ, ਕਿਤੇ ਸੈੱਟ ਤੇ ਜਾ ਕੇ ਕਹਿਣਗੀਆਂ ਵੀ ਅਸੀਂ ਪਤਾ ਨਹੀਂ ਕਿਹੜੀਆਂ ਹੀਰੋਇਨ ਬਣ ਗਈਆਂ।
ਆਪਾਂ ਕਿਸੇ ਨੂੰ ਸਲਾਹ ਨਹੀਂ ਦੇਣੀ, ਅੱਜ ਤੱਕ ਸਾਰੇ ਸਮਝਦਾਰ ਆ। ਇਹ ਕੋਈ ਹੋਰ ਗਲ ਬਲਾ ਨਾ ਪਾ ਲਿਓ। ਤੁਹਾਡਾ 5 ਮਿੰਟ ਦਾ ਵਲੌਗ ਬਣਾ ਕੇ ਅਸੀਂ ਰੱਖ ਦਿੱਤਾ। ਉਹ ਦੇਖੋ ਫੋਨ ਤੇ, ਉਹ ਫੋਨ ਤੇ ਵਲੌਗ ਬਣਾ ਕੇ ਰੱਖਤਾ। ਇਹ ਸਾਡਾ ਡੀਓਪੀ ਦਰਸ਼ਨ, ਕਿੰਨਾ ਸਮਾਰਟ ਮੁੰਡਾ ਹੈ, ਤੁਸੀਂ ਦੇਖ ਸਕਦੇ ਹੋ, ਪਤਲਾ ਸਲਿਮ। ਔਰ ਇਹਦਾ ਖਾਣਾ, ਜੇ ਇਹਦਾ ਖਾਣਾ ਚਿੜੀ ਦੀ ਬਿੱਠ ਜਿੰਨੀ ਸਬਜ਼ੀ ਲੈਂਦਾ, ਚਿੜੀ ਦੀ ਬਿੱਠ ਜਿੰਨੀ।
ਲਾ ਦੋ ਡੰਡ ਜੀ। ਮੈਡਮ, ਤੁਸੀਂ ਇੱਜ਼ਤ ਕੀਤੀ ਹੈ ਜਾਂ ਬੇਇੱਜ਼ਤੀ, ਮੈਨੂੰ ਪਤਾ ਨਹੀਂ ਲੱਗਿਆ, ਤੁਸੀਂ ਆਪੇ ਦੱਸ
ਇੱਜ਼ਤ। ਇਹ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦਾ। ਬਲਜਿੰਦਰ ਮੈਡਮ ਮੇਰੇ ਨਾਲੋਂ ਪਤਲੇ ਆ, ਇਹ ਵੀ ਬਹੁਤ ਸਿਹਤ ਦਾ ਖਿਆਲ ਰੱਖਦੇ ਆ।
ਮੈਂ ਨਹੀਂ ਪਤਲੀ ਪੁਤਲੀ, ਮੇਰਾ ਬਥੇਰਾ ਸਰੀਰ ਆ ਮੋਟਾ, ਦੇਖੋ ਉੱਧਰ ਦੇਖੋ।
ਨਹੀਂ ਨਹੀਂ, ਤੁਸੀਂ ਸਲਿਮ ਹੋ। ਮੈਂ ਦੇਖੋ ਮੇਰਾ ਢਿੱਡ ਕਿੱਡਾ, ਮੂੰਹ ਵੀ ਚਾਟੀ ਜਿੱਡਾ ਤੇ ਢਿੱਡ ਵੀ ਚਾਟੀ ਜਿੱਡਾ।
ਨਾ ਯਾਰ।
ਸੋ ਦੋਸਤੋ, ਸਬਜ਼ੀ ਬਣਾ ਲਈਏ, ਬਣੇ ਰਹੋ ਵਲੌਗ ਦੇ ਨਾਲ। ਫਿਰ ਮੁੜ ਕੇ ਸ਼ੂਟ ਕਰਦੇ ਆਂ, ਫਿਰ ਤੁਹਾਨੂੰ ਵਲੌਗ ਦੇ ਨਾਲ ਮਿਲਦੇ ਆਂ। ਹੋਰ ਵੀ ਕਲਾਕਾਰ ਆਰਟਿਸਟ ਆਏ ਹੋਏ ਆ, ਉਹਨਾਂ ਨਾਲ ਵੀ ਮਿਲਾਉਂਦੇ ਆ। ਬਣਾ ਲਈਏ ਗਾਜਰਾਂ ਮਟਰ ਦੀ ਸਬਜ਼ੀ। Thank you so much.